ਡੀਜ਼ਲ ਪੈਟਰੋਲ ਨੂੰ ਲੈ ਕੇ ਪੰਜਾਬ ਦੇ ਲੋਕਾਂ 'ਚ ਜੋ ਅਫੜਾ ਤਫੜੀ ਮੱਚੀ ਹੋਈ ਹੈ, ਉਸ ਦੇ ਚੱਲਦੇ ਕੁਝ ਵੀਡੀਓ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਵੇਖ ਕੇ ਤੁਹਾਡਾ ਹਾਸਾ ਨਹੀਂ ਰੁਕਣਾ। ਪਹਿਲੀ ਵੀਡੀਓ ਤਾਂ ਇਹ ਵਾਲੀ ਹੈ। ਇਸ ਵੀਡੀਓ 'ਚ ਪੰਪ ਵਾਲੇ ਕਹਿੰਦੇ ਨੇ ਕਿ ਅਸੀਂ ਕੈਨੀ 'ਚ ਤੇਲ ਨਹੀਂ ਪਾਉਣਾ, ਅਸੀਂ ਬੋਤਲ 'ਚ ਤੇਲ ਨਹੀਂ ਪਾਉਣਾ। ਤਾਂ ਇਹ ਵੀਰ ਦੇ ਮੋਟਰਸਾਈਕਲ 'ਚ ਜਮਾ ਤੇਲ ਨਹੀਂ ਹੁੰਦਾ, ਜਿਹਦੇ ਕਰਕੇ ਮੋਟਰਸਾਈਕਲ ਦੀ ਟੈਂਕੀ ਹੀ ਪੱਟ ਲਿਆਉਂਦਾ ਹੈ। ਤੇ ਵੇਖੋ ਕਿਵੇਂ ਟੈਂਕੀ ਹੱਥ 'ਚ ਫੜ ਕੇ ਖੜਾ ਹੈ ਤੇਲ ਪਵਾਉਣ ਲਈ। ਲੰਘੇ ਦਿਨ ਦੀਆਂ ਇਹ ਤਸਵੀਰਾਂ ਨੇ। ਇਹ ਵੇਖ ਕੇ ਤੁਸੀਂ ਵੀ ਸੋਚੋਗੇ ਕਿ ਇੰਨਾ ਕਿਹੜਾ ਕਾਲ ਪੈ ਗਿਆ ਹੈ। ਤੇ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜ਼ਿਆਦਾਤਰ ਇਹਨਾਂ 'ਚੋਂ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਖਾਸ ਜ਼ਰੂਰੀ ਕੰਮ ਜਾਣਾ ਵੀ ਹੈ ਨਹੀਂ, ਪਰ ਤੇਲ ਜਮ੍ਹਾਂ ਕਰਕੇ ਰੱਖ ਰਹੇ ਨੇ, ਜਿਵੇਂ ਬਾਅਦ ਵਿੱਚ ਕਿਤੇ ਮਿਲਣਾ ਹੀ ਨਾ ਹੋਵੇ। ਤੇ ਉਸ ਤੋਂ ਅਗਲੀ ਵੀਡੀਓ ਤਾਂ ਇਹਦੇ ਨਾਲੋਂ ਵੀ ਸਿਰਾ ਹੈ। ਇਹਦੇ ਵਿੱਚ ਬੰਦਾ ਦੁੱਧ ਵਾਲੀ ਡਿੱਗੀ ਲੈ ਆਉਂਦਾ ਹੈ ਤੇ ਸਟੀਲ ਦੀ ਡਿੱਗੀ 'ਚ ਪੈਟਰੋਲ ਪਵਾ ਰਿਹਾ ਹੈ। ਪੰਪਾਂ ਵਾਲੇ ਕਹਿੰਦੇ ਨੇ ਕਿ ਅਸੀਂ ਛੋਟੀਆਂ ਬੋਤਲਾਂ 'ਚ ਤੇਲ ਨਹੀਂ ਪਾਉਣਾ, ਪਲਾਸਟਿਕ ਦੀਆਂ 'ਚ, ਤਾਂ ਉਹਦੇ ਚੱਲਦੇ ਹੁਣ ਲੋਕ ਘਰਾਂ ਤੋਂ ਭਾਂਡੇ ਲਿਆਈ ਜਾਂਦੇ ਨੇ। ਇਹ ਤਾਂ ਪਤੰਦਰ ਦੁੱਧ ਵਾਲੀ ਡਿੱਗੀ ਲੈ ਕੇ ਆ ਗਿਆ ਹੈ ਤੇ ਉਹਦੇ 'ਚ ਹੀ ਪੈਟਰੋਲ ਪਵਾ ਕੇ ਲੈ ਕੇ ਜਾ ਰਿਹਾ ਹੈ। ਵੀਡੀਓ ਦੇ ਬਾਰੇ 'ਚ ਲੋਕਾਂ ਨੇ ਕੀ ਕੀ ਕਿਹਾ, ਤੁਸੀਂ ਅੱਗੇ ਜ਼ਰੂਰ ਵੇਖਿਓ। ਪਹਿਲੇ ਲਿਖਿਆ, "ਸੱਚੀ ਯਾਰ, ਕੁਝ ਨਹੀਂ ਹੋ ਸਕਦਾ ਆਪਣੇ ਪੰਜਾਬੀਆਂ ਦਾ।" ਅਗਲੇ ਲਿਖਿਆ, "ਜਿੱਦਾਂ ਪੰਜਾਵਾਂ ਦਾ ਪਵਾ ਕੇ ਸਰ ਜਾਂਦਾ ਹੈ, ਉਹ ਵੀ ਹੁਣ ਹਜ਼ਾਰ ਪੈਸੇ ਲੈ ਕੇ ਟੈਂਕੀਆਂ ਫੁੱਲ ਕਰਾ ਰਹੀ ਹੈ।" ਅਗਲੇ ਨੇ ਲਿਖਿਆ, "ਲੱਗਦਾ ਲੋਕ ਪਾਗਲ ਹੋ ਗਏ ਨੇ, ਤੇਲ ਨਾ ਮਿਲੇਗਾ 2 ਦਿਨ ਤਾਂ ਫਿਰ ਕਿਹੜੀ ਜਾਨ ਨਿਕਲ ਚੱਲੀ ਹੈ।" ਇਹਦੇ ਬਾਰੇ 'ਚ ਤੁਹਾਡੇ ਵਿਚਾਰ ਕੀ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।